ਨਹੀਂ ਤੇ ਜਿਹੜੇ ਬੰਦੀ ਸਿੰਘਾਂ ਨੂੰ ਅਸੀਂ ਕਹਿੰਦੇ ਜਿਨ੍ਹਾਂ ਤੀਹ ਤੀਹ ਸਾਲ ਤੋਂ ਵੱਧ ਸਜ਼ਾ ਕੱਟ ਲਈ ਹੈ, ਉਹਨਾਂ ਨੇ ਵੀ ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਬੇਅੰਤ ਸਿੰਘ ਨਾਲ ਨਹੀਂ ਸੀ। ਜੇ ਸਰਦਾਰ ਰਵਨੀਤ ਸਿੰਘ ਬਿੱਟੂ, ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ, ਤੇ ਜਿਨ੍ਹਾਂ ਨੇ ਤੀਹ ਤੀਹ ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਹੈ, ਅੜਿੱਕਾ ਕੀ ਹੈ, ਕਿ ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ ਮੇਰਾ ਦਾਤਾ ਮਾਰਿਆ। ਹਾਲੇ ਸਜ਼ਾ ਉਹਨਾਂ ਨੇ ਤੀਹ ਤੀਹ ਸਾਲ ਤੋਂ ਵੱਧ ਕੱਟ ਲਈ ਹੈ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜਿਆਂ ਨੂੰ ਮੱਤਾਂ ਦੇਣ।
ਹਾਂ, ਇੱਕ ਰਵਨੀਤ ਬਿੱਟੂ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਜੀ ਕਿ ਜਿਹੜਾ ਨਰਿੰਦਰ ਚੌੜਾ ਨੇ ਜਿਹੜਾ ਇਹ ਇੰਸੀਡੈਂਟ ਕੀਤਾ, ਇਮੋਸ਼ਨਲ ਹੋ ਕੇ ਕੀਤਾ ਹੈ, ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ।
ਨਹੀਂ ਤੇ ਜਿਹੜੇ ਬੰਦੀ ਸਿੰਘਾਂ ਨੂੰ ਅਸੀਂ ਕਹਿੰਦੇ ਜਿਨ੍ਹਾਂ ਤੀਹ ਤੀਹ ਸਾਲ ਤੋਂ ਵੱਧ ਸਜ਼ਾ ਕੱਟ ਲਈ ਹੈ, ਉਹਨਾਂ ਨੇ ਵੀ ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਬੇਅੰਤ ਸਿੰਘ ਨਾਲ ਨਹੀਂ ਸੀ। ਜੇ ਸਰਦਾਰ ਰਵਨੀਤ ਸਿੰਘ ਬਿੱਟੂ, ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ, ਤੇ ਜਿਨ੍ਹਾਂ ਨੇ ਤੀਹ ਤੀਹ ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਹੈ, ਅੜਿੱਕਾ ਕੀ ਹੈ, ਕਿ ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ ਮੇਰਾ ਦਾਤਾ ਮਾਰਿਆ। ਹਾਲੇ ਸਜ਼ਾ ਉਹਨਾਂ ਨੇ ਤੀਹ ਤੀਹ ਸਾਲ ਤੋਂ ਵੱਧ ਕੱਟ ਲਈ ਹੈ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਇਦਾਂ ਦੀਆਂ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜਿਆਂ ਨੂੰ ਮੱਤਾਂ ਦੇਣ।
ਹਾਂ, ਇੱਕ ਰਵਨੀਤ ਬਿੱਟੂ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ ਜੀ ਕਿ ਜਿਹੜਾ ਨਰਿੰਦਰ ਚੌੜਾ ਨੇ ਜਿਹੜਾ ਇਹ ਇੰਸੀਡੈਂਟ ਕੀਤਾ, ਇਮੋਸ਼ਨਲ ਹੋ ਕੇ ਕੀਤਾ ਹੈ, ਉਹਨੂੰ ਮਾਫ ਕਰ ਦੇਣਾ ਚਾਹੀਦਾ ਹੈ।
ਨਹੀਂ ਤੇ ਜਿਹੜੇ ਬੰਦੀ ਸਿੰਘਾਂ ਨੂੰ ਅਸੀਂ ਕਹਿੰਦੇ ਜਿਨ੍ਹਾਂ ਤੀਹ ਤੀਹ ਸਾਲ ਤੋਂ ਵੱਧ ਸਜ਼ਾ ਕੱਟ ਲਈ ਹੈ, ਉਹਨਾਂ ਨੇ ਵੀ ਉਹਨਾਂ ਦੀ ਕੋਈ ਨਿੱਜੀ ਲੜਾਈ ਤਾਂ ਸਰਦਾਰ ਬੇਅੰਤ ਸਿੰਘ ਨਾਲ ਨਹੀਂ ਸੀ। ਜੇ ਸਰਦਾਰ ਰਵਨੀਤ ਸਿੰਘ ਬਿੱਟੂ, ਜਿਹਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੀ ਹੈਗੀ ਹੈ ਮੁੱਖ ਦਵਾਰ ਦੇ ਉੱਤੇ ਆ ਕੇ ਸੇਵਾ ਦੇ ਵਿੱਚ ਬੈਠੇ ਸੇਵਾਦਾਰ ਦੇ ਉੱਤੇ ਹਮਲਾ ਕੀਤਾ, ਉੱਥੇ ਤਾਂ ਬਿੱਟੂ ਜੀ ਇਹ ਕਹਿੰਦੇ ਆ ਕਿ ਇਮੋਸ਼ਨਲ, ਤੇ ਜਿਨ੍ਹਾਂ ਨੇ ਤੀਹ ਤੀਹ ਸਾਲ ਤੋਂ ਵੱਧ ਜਿਹੜੀਆਂ ਫਾਂਸੀ ਦੀਆਂ ਕੋਠੜੀਆਂ ਦੇ ਵਿੱਚ ਗੁਜ਼ਾਰ ਲਏ ਆ, ਉੱਥੇ ਬਿੱਟੂ ਸਾਹਿਬ ਜਦੋਂ ਉਹਨਾਂ ਨੂੰ ਛੱਡਣ ਦਾ ਮੌਕਾ ਹੁੰਦਾ ਤੇ ਛਾਤੀ ਚੌੜੀ ਕਰਕੇ ਖੜ ਜਾਂਦੇ ਆ ਜੀ ਸਾਡੇ ਨਾਲ ਬਹੁਤ ਵੱਡੀ ਬੇਇਨਸਾਫੀ ਹੈ। ਕਿਉਂਕਿ ਇਹ ਦੋਗਲੀ ਨੀਤੀ ਕਿਉਂ ਹੈ ਬਿੱਟੂ ਸਾਹਿਬ? ਪਹਿਲਾਂ ਆਪ ਤਾਂ ਵੱਡਾ ਮਨ ਕਰਨ, ਜਿਹੜੀ ਅਸੀਂ ਮੰਗ ਕਰਦੇ ਕੀ ਚੀਜ਼ ਹੈ, ਰਿਕਾ ਕੀ ਹੈ, ਉਦੋਂ ਬਿੱਟੂ ਜੀ ਜਾ ਕੇ ਤੇ ਪ੍ਰਧਾਨ ਮੰਤਰੀ ਦੇ ਚਰਨਾਂ 'ਚ ਬੈਠ ਜਾਂਦੇ ਆ ਕਿ ਦੇਖੋ ਜੀ ਮੇਰਾ ਦਾਦਾ ਮਾਰਿਆ। ਹਾਲੇ ਸਜ਼ਾ ਉਹਨਾਂ ਨੇ ਤੀਹ ਤੀਹ ਸਾਲ ਤੋਂ ਵੱਧ ਕੱਟ ਲਈ ਹੈ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਇਦਾਂ ਦੀ ਚੀਜ਼ਾਂ ਯਾਦ ਆਉਂਦੀਆਂ? ਦੋਗਲੀ ਨੀਤੀ ਨਾ ਅਪਣਾਉਣ, ਪਹਿਲਾਂ ਕੁਝ ਕਰਕੇ ਦਿਖਾਉਣ, ਫਿਰ ਦੂਜੇ ਨੂੰ ਮੱਤਾਂ ਦੇਣ।